ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ ਇੱਕ storage bag. ਆਪਾਂ ਲੈਤੇ ਜੀ ਇਸ ਤਰ੍ਹਾਂ ਦੇ ਦੋ ਪੀਸ, ਡਬਲ ਪੀਸ ਲੈਤੇ ਆ ਜੀ, ਵਿਚਾਲੇ ਪਾਈ ਹੈ ਜੀ ਆਪਾਂ ਫੈਬਰ। ਅਠਾਰਾਂ ਸਤਾਰਾਂ ਇੰਚ ਇਹਦੀ ਚੌੜਾਈ ਹੈ ਜੀ, ਸਤਾਰਾਂ ਇੰਚ ਇਹਦੀ ਹੈਗੀ ਹੈ ਜੀ ਲੰਬਾਈ। ਤੇ ਆਪਾਂ ਤਿੰਨ ਤਿੰਨ ਇੰਚ ਦੇ ਛੱਡ ਕੇ, ਗੈਪ ਛੱਡ ਕੇ ਆਪਾਂ ਨਿਸ਼ਾਨ ਲਾਵਾਂਗੇ ਜੀ, ਕਿਉਂਕਿ ਆਪਾਂ ਇਹਦੇ ਵਿੱਚ ਬਾਕਸ ਬਣਾਵਾਂਗੇ। ਬਾਕਸ ਬਣਾਉਣ ਨਾਲ ਕੀ ਹੁੰਦਾ ਜੀ, ਜਿਹੜੀ ਆਪਾਂ ਇਹਦੇ ਵਿੱਚ ਫੈਬਰ ਪਾਈ ਹੁੰਦੀ ਹੈ ਉਹ ਬਿਲਕੁਲ ਸਹੀ ਰਹਿੰਦੀ ਹੈ ਤੇ ਬੈਗ ਵੀ ਖੜਿਆ ਖੜਿਆ ਰਹਿੰਦਾ ਹੈਗਾ ਇਹਦੇ ਨਾਲ। ਤੇ ਦੇਖੋ, ਕੱਪੜੇ ਸੰਭਾਲਣ ਵਾਸਤੇ, ਸਰਦੀ ਗਰਮੀ ਦੇ ਕੱਪੜੇ ਸੰਭਾਲਣ ਵਾਸਤੇ ਆਪਾਂ ਨੂੰ ਅਕਸਰ storage bag ਦੀ ਲੋੜ ਪੈਂਦੀ ਹੈ, ਕਿਉਂਕਿ ਇਹਦੇ ਵਿੱਚ ਆਪਾਂ ਕਾਫੀ ਸਾਰੇ ਕੱਪੜੇ ਸਟੋਰ ਕਰ ਸਕਦੇ ਆਂਗੇ। ਆਪਾਂ ਥੋੜ੍ਹਾ ਜਿਹਾ ਵੱਡਾ ਬੈਗ ਬਣਾ ਰਹੇ ਆਂਗੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਜਿਹੜੇ ਆਪਾਂ ਬਾਕਸ 'ਤੇ ਨਿਸ਼ਾਨ ਲਾਏ ਆ ਉਹ ਬਾਕਸ ਬਣਾਵਾਂਗੇ। ਸਭ ਤੋਂ ਪਹਿਲਾਂ ਸਿੱਧੀਆਂ ਲਾਈਨਾਂ ਮਾਰ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਦੂਜੀਆਂ ਚੈੱਕ ਵਾਲੀਆਂ ਨਿਸ਼ਾਨ ਵਾਲੀਆਂ ਜਿਹੜੀਆਂ ਲਗਾਏ ਆ ਨਿਸ਼ਾਨ, ਉਹਦੇ ਹਿਸਾਬ ਨਾਲ ਮਾਰਾਂਗੇ। ਤੇ ਲਓ ਜੀ, ਆਪਣੇ ਜਿਹੜੇ ਦੋ ਪੀਸ ਆ ਆਪਾਂ ਇਹ ਤਿਆਰ ਕਰ ਲਏ ਨੇਗੇ।
ਲਓ ਜੀ, ਹੁਣ ਆਪਾਂ ਸਾਈਡ ਵਾਲਾ ਪੀਸ ਬਣਾ ਰਹੇ ਹਾਂਗੇ, ਜਿਹੜਾ ਚਾਰੋਂ ਪਾਸੇ ਲੈਣਾ। ਅੱਠ ਇੰਚ ਆਪਾਂ ਇਹਦੀ ਉਚਾਈ ਚੌੜਾਈ ਲਿੱਤੀ ਹੈ ਜੀ, ਤੇ ਜਿਹੜੀ ਇਹਦੀ ਸਾਈਡ ਵਾਲੀ ਸਾਰੀ ਘੁਮਾ ਕੇ ਜਿੰਨਾ ਵੀ ਹੁੰਦਾ ਇਹ ਉਸ ਹਿਸਾਬ ਨਾਲ ਲੈਣਾ ਪੈਂਦਾ। ਫਰੰਟ ਵਾਲੇ ਪਾਸੇ ਤੇ ਆਪਾਂ ਲਾਵਾਂਗੇ ਜੀ ਟਰਾਂਸਪੇਰੈਂਟ ਸ਼ੀਟ। ਸ਼ੀਟ ਆਪਾਂ ਤਾਂ ਲਾ ਰਹੇ ਹਾਂ ਜੀ ਤਾਂ ਜੋ ਜਿਹੜੇ ਵੀ ਆਪਾਂ ਇਹਦੇ ਵਿੱਚ ਕੱਪੜੇ ਸੰਭਾਲਣੇ, ਆਪਾਂ ਨੂੰ ਦੂਰ ਹੀ ਪਤਾ ਲੱਗਦਾ ਰਹਿੰਦਾ ਕਿ ਇਹਦੇ ਵਿੱਚ ਕਿਹੜੇ ਕੱਪੜੇ ਆ। ਆਪਾਂ ਨੂੰ ਜ਼ਿਆਦਾ ਇਹਦੇ ਉਹ ਫਰੋਲਾ ਫਰਾਲੀ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਸਾਈਡਾਂ 'ਤੇ ਆਪਾਂ ਤਿੰਨ ਤਿੰਨ ਇੰਚ ਦੇ ਪੀਸ ਲਾਏ ਆ ਜੀ ਪਹਿਲਾਂ ਦੋਨਾਂ ਪਾਸੇ, ਤੇ ਫਿਰ ਆਪਾਂ ਜਿਹੜੇ ਸਾਈਡ 'ਤੇ ਪੂਰਾ ਪੀਸ ਲਾਉਣਾ, ਫਿਰ ਆਪਾਂ ਇਹਦੇ ਨਾਲ ਉਹ ਅਟੈਚ ਕਰਾਂਗੇ। ਜਿਹੜੀ ਟਰਾਂਸਪੇਰੈਂਟ ਸ਼ੀਟ ਹੈ ਜੀ, ਸਭ ਤੋਂ ਪਹਿਲਾਂ ਆਪਾਂ ਦੋ ਇੰਚ ਦੀ ਪੱਟੀ ਵੀ ਇਹਦੇ ਉੱਤੇ ਇੱਕ ਲਗਾਉਣੀ ਹੈਗੀ, ਤਾਂ ਜੋ ਆਪਾਂ ਨੂੰ ਜਿੱਪ ਲਗਾਉਣ ਵੇਲੇ ਵਧੀਆ ਆਸਾਨੀ ਨਾਲ ਆਪਣੀ ਜਿੱਪ ਲੱਗ ਸਕੇ। ਲਓ ਜੀ, ਆਪਾਂ ਇਹ ਤਿਆਰ ਕਰ ਲੈਤੇ ਨੇਗੇ ਪੀਸ, ਤੇ ਹੁਣ ਆਪਾਂ ਇਹਨਾਂ ਨੂੰ ਪੀਸਾਂ ਨੂੰ, ਜਿਹੜੇ ਆਪਣੇ ਉੱਪਰ ਤੇ ਨੀਚੇ ਵਾਲੇ ਪੀਸ ਹੈ, ਇਹਨਾਂ ਨੂੰ ਆਪਾਂ ਥੋੜੀ ਜੀ ਹਲਕੀ ਜੀ ਅੱਧਾ ਕੁ ਇੰਚ ਦੀ ਗਲਾਈ ਦਿੱਤੀ ਹੈਗੀ। ਦੋਨੇ ਪੀਸਾਂ ਨੂੰ ਆਪਾਂ ਅੱਧਾ ਅੱਧਾ ਇੰਚ ਦੀ ਗਲਾਈ ਦੇ ਕੇ ਤਿਆਰ ਕਰ ਲਿਆ ਜੀ। ਹੁਣ ਆਪਾਂ ਇਹਨਾਂ ਨੂੰ ਪੀਸਾਂ ਨੂੰ ਦਿੱਤਾ ਜੋੜ। ਜੋੜ ਜਿਹੜੇ ਆਪਾਂ ਜੋੜ ਲਗਾਏ ਆ, ਜੋੜਾਂ ਤੇ ਆਪਾਂ ਇਸ ਤਰ੍ਹਾਂ ਇੱਕ ਪੱਟੀ ਲਗਾਈ ਹੈ ਜੀ ਦੋਨਾਂ ਦੀ, ਤਾਂ ਜੋ ਆਪਣਾ ਜਿਹੜਾ ਬੈਗ ਬਣਾਇਆ ਬਿਲਕੁਲ ਸਫਾਈ ਨਾਲ ਬਣੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਫਰੰਟ ਵਾਲਾ ਪੀਸ ਇਸ ਤਰ੍ਹਾਂ ਰੱਖ ਕੇ ਦੇਖਣਾ ਜੀ। ਉਸ ਤੋਂ ਬਾਅਦ ਆਪਾਂ ਇਹ ਇਹ ਪੀਸ ਇਸ ਤਰ੍ਹਾਂ ਦੇਖੋ, ਆਪਾਂ ਇਹਨੂੰ ਸੂਈਆਂ ਨਾਲ ਕੱਚਾ ਵੀ ਕਰ ਸਕਦੇ ਹਾਂ। ਤੇ ਹੁਣ ਆਪਾਂ ਲਗਾਵਾਂਗੇ ਜੀ ਇਹਦੇ ਚਾਰੋਂ ਪਾਸੇ ਸੀਨ। ਲਓ ਜੀ, ਆਪਾਂ ਇੱਥੇ ਪਹਿਲਾਂ ਸੀਨ ਲਗਾ ਦਿੰਨੇ ਆਂਗੇ ਚਾਰੋਂ ਪਾਸੇ। ਇਹ ਜਿਹੜਾ ਬੈਗ ਹੈਗਾ ਜੀ ਦੇਖੋ। ਲਓ ਜੀ, ਹੁਣ ਜਿਹੜਾ ਪਿਛਲਾ ਵਾਲਾ ਪੀਸ ਹੈਗਾ ਤੇ ਉਦੋਂ ਆਪਾਂ ਕੀ ਕਰਨਾ ਜੀ, ਡਬਲ ਕਰਕੇ ਉਹਦੇ ਤੇ ਇੱਕ ਚਾਕ ਦਾ ਨਿਸ਼ਾਨ ਲਾਇਆ, ਤੇ ਇਸੇ ਤਰ੍ਹਾਂ ਹੀ ਆਪਾਂ ਉੱਪਰਲੇ ਵਾਲੇ ਪੀਸ ਨੂੰ ਮਿਣ ਕੇ ਡਬਲ ਫੋਲਡ ਕਰਕੇ ਤੇ ਨਿਸ਼ਾਨ ਲਾਇਆ। ਨਿਸ਼ਾਨ ਨਾਲ ਨਿਸ਼ਾਨ ਮਿਲਾ ਕੇ ਆਪਣਾ ਪਿਛਲੇ ਵਾਲੇ ਪੀਸ ਨੂੰ ਆਪਾਂ ਪਹਿਲਾਂ ਜੋੜ ਦੇਣਾ ਹੈਗਾ। ਤੇ ਹੁਣ ਆਪਾਂ ਇਸ ਤਰ੍ਹਾਂ ਲਗਾਵਾਂਗੇ ਜੀ ਜਿੱਪ, ਤਿੰਨ ਪਾਸੇ ਆਪਾਂ ਇਸ ਤਰ੍ਹਾਂ ਜਿੱਪ ਲਗਾਵਾਂਗੇ। ਪਿਛਲਾ ਪੀਸ ਜਿਹੜਾ ਹੈਗਾ ਆਪਾਂ ਇਹ ਜੋੜ ਲਿੱਤਾ, ਤੇ ਹੁਣ ਆਪਾਂ ਜਿੱਪ ਨੂੰ ਇਸ ਤਰ੍ਹਾਂ ਪੁੱਠੀ ਜਿੱਪ ਰੱਖ ਕੇ ਤੇ ਜਿਹੜਾ ਬੈਗ ਹੈ ਉਹਨੂੰ ਸਿੱਧਾ ਰੱਖ ਕੇ ਤੇ ਇਸ ਤਰ੍ਹਾਂ ਆਪਾਂ ਗਲਾਈ ਨਾਲ ਗਲਾਈ ਮਿਲਾ ਕੇ ਤੇ ਆਪਾਂ ਜਿਹੜੀ ਜਿੱਪ ਹੈਗੇ ਜਿਹਨੂੰ ਘੁਮਾਉਂਦੇ ਹੋਏ ਤਿੰਨੋਂ ਪਾਸੇ ਆਪਾਂ ਇਸ ਤਰ੍ਹਾਂ ਜਿੱਪ ਲਗਾਵਾਂਗੇ ਜੀ। ਜਿੱਪ ਦੀ ਆਪਾਂ ਇੱਕ ਸੀਨ ਲਗਾਤੀ ਤੇ ਫਿਰ ਇਹਨੂੰ ਇਹਨੂੰ ਫੋਲਡ ਵਾਲੀ ਸੀਨ ਵੀ ਲਗਾਵਾਂਗੇ ਤੇ ਜੇ ਪੱਕਾ ਹੋ ਜਾਊਗਾ, ਦੱਬਵੀਂ ਸੀਨ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਹੁਣ ਆਪਾਂ ਜਿਹੜੀ ਜਿੱਪ ਦਾ ਇੱਕ ਹਿੱਸਾ ਹੈਗਾ ਜੀ, ਉਹਨੂੰ ਆਪਾਂ ਨੀਚੇ ਵਾਲੇ ਪਾਸੇ ਜੋੜਾਂਗੇ। ਇਸ ਤਰ੍ਹਾਂ ਹੀ ਆਪਾਂ ਇਹਨੂੰ ਜੋੜ ਲਾਂਗੇ। ਜਿਹੜਾ ਹੈਗਾ ਜੀ ਆਪਣਾ ਬੈਗ ਇਹ ਬਣ ਕੇ ਬਿਲਕੁਲ ਤਿਆਰ ਹੋ ਜੂ। ਬਹੁਤ ਹੀ ਇੱਥੇ ਬਾਹਲੀ ਮਿਹਨਤ ਵੀ ਨਹੀਂ ਹੋਈ। ਦੇਖੋ ਜੀ, ਆਪਾਂ ਜਿਹੜਾ ਨੀਚੇ ਜੋੜਿਆ ਸੀਗਾ ਉਹਦੇ ਉੱਤੇ ਵੀ ਆਪਾਂ ਪੱਟੀ ਲਾਈ ਹੈ, ਬਿਲਕੁਲ ਸਫਾਈ ਨਾਲ ਆਪਾਂ ਬੈਗ ਬਣਾਇਆ। ਦੇਖੋ, ਹੁਣ ਆਪਾਂ ਜਿੱਪ ਨੂੰ ਇਸ ਤਰ੍ਹਾਂ ਖੋਲ੍ਹ ਕੇ ਤੇ ਇਹਨੂੰ ਪਲਟਾ ਦੇਣਾ ਹੈਗਾ ਬੈਗ ਨੂੰ। ਦੇਖੋ, ਬੈਗ ਬਿਲਕੁਲ ਸਿੱਧਾ ਹੋ ਗਿਆ ਜੀ। ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆਂਗੇ। ਲਓ ਜੀ, ਦੇਖੋ ਆਪਣਾ ਬੈਗ ਬਿਲਕੁਲ ਬਣ ਕੇ ਹੋ ਗਿਆ ਜੀ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਤੁਹਾਨੂੰ ਕੱਪੜੇ ਆਪਣੇ ਜਿਹੜੇ ਹੈਗੇ ਜੀ ਸਟੋਰ ਪਾ ਕੇ ਦਿਖਾਉਂਦੇ ਆਂਗੇ। ਦੇਖੋ, ਆਪਣੇ ਕਿੰਨੇ ਸਾਰੇ ਕੱਪੜੇ ਆ ਜੀ ਜਿਹੜੇ ਕਿ ਬੈਗ ਵਿੱਚ ਪੈ ਜਾਣਗੇ। ਕਾਫੀ ਸਾਰੇ ਕੱਪ ਵੱਡਾ ਸਾਰਾ ਬੈਗ ਆ ਆਪਣਾ ਇਹ। ਦੇਖੋ, ਆਪਾਂ ਨੂੰ ਇਹਦੇ ਵਿੱਚ ਜਿਹੜੀ ਟਰਾਂਸਫਰ ਸ਼ੀਟ ਲਗਾਈ ਹੈ, ਇਹਦੇ ਵਿੱਚ ਆਪਾਂ ਨੂੰ ਦੂਰੀ ਪਤਾ ਲੱਗਦਾ ਰਿਹਾ ਜੀ ਕਿਹੜਾ ਸੂਟ ਆਪਾਂ ਕਿੱਥੇ ਰੱਖਿਆ, ਤੇ ਆਪਾਂ ਨੂੰ ਚੈੱਕ ਕਰਨ ਦੀ ਵੀ ਲੋੜ ਨਹੀਂ ਵੀ, ਫਟਾਫਟ ਆਪਾਂ ਕੱਢ ਕੇ ਇਹਦੇ ਚੋਂ ਦੇਖ ਸਕਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਕਮੈਂਟ ਕਰਕੇ ਜ਼ਰੂਰ।